ਤੁਸੀਂ ਕੀ ਕਰਨ ਲੱਗੇ ਜੀ, ਪੜ੍ਹਾਈ? ਅਜੇ ਸ਼ੁਰੂਆਤ ਹੀ ਹੋਣ ਲੱਗੀ ਆ। ਕੀ ਪੀਓਗੇ?
ਹੈਂ?
ਕੀ ਪੀਓਗੇ?
ਕਿੱਦਾਂ?
ਕੀ ਪੀਓਗੇ ਤੁਸੀਂ? ਚਾਹ ਪਾਣੀ?
ਚਾਹ ਚਾਹ।
ਨੀਂਦ ਨਹੀਂ ਉਤਰੀ ਅਜੇ?
ਚਾਹ ਤੇ ਲੱਡੂ।
ਲੱਡੂ?
ਕੱਲ ਖਾਧਾ ਵੀ ਨਹੀਂ।
ਠੀਕ ਆ।
ਹੈਗੇ ਨਾ ਲੱਡੂ?
ਖਤਮ ਹੋ ਗਿਆ ਵਿੱਚ।
ਹੈਗੇ। ਕੱਲ੍ਹ ਖਾਧਾ ਨਹੀਂ ਆ, ਢਾਈ ਤਿੰਨ ਲੱਡੂ ਕੱਲ੍ਹ ਖਾ ਲਏ ਤੁਸੀਂ। ਇੰਨਾ ਮਿੱਠਾ ਚੰਗਾ ਨਹੀਂ ਹੁੰਦਾ, ਮਿੱਠਾ ਸਿਹਤ ਦੇ ਲਈ ਠੀਕ ਨਹੀਂ ਆ ਜ਼ਿਆਦਾ ਲੱਡੂ।
ਪਰਸੋਂ ਖਾਧਾ ਵਾ।
ਕਿਉਂ? ਕੱਲ੍ਹ ਤੁਸੀਂ ਇੱਕ ਖਾਧਾ ਪਹਿਲਾਂ, ਇੱਕ ਫੇਰ ਖਾਧਾ, ਡੇਢ ਫੇਰ ਖਾਧਾ ਰਾਤ। ਇੰਨੇ ਲੱਡੂ ਚੰਗੇ ਨਹੀਂ ਆ। ਰਾਤ ਸੌਣ ਲੱਗਿਆ ਫੇਰ ਖਾਧਾ, ਰੋਟੀ ਨਹੀਂ ਖਾਧੀ ਰਾਤ ਤੁਸੀਂ, ਪਤਾ ਨਾ?
ਬਸ ਸਭ ਤੋਂ ਪਹਿਲਾਂ ਉਹ ਬਣਾਇਆ ਸੀ,
ਰੋਟੀ ਖਾਣੀ ਜ਼ਰੂਰੀ ਆ।
ਨਾ ਹੁਣ ਨਹੀਂ ਦਵਾਂਦੇ।
ਉਦੋਂ ਮੈਂ ਅੱਧਾ ਖਾਧਾ।
ਇਹ ਲੱਸੀ ਦੋ ਦਹੀਂ।
ਨਹੀਂ ਦੇਣਾ ਚਾਹੀਦਾ। ਲੱਸੀ ਦਿੰਨੀ ਦਹੀਂ ਵਾਲੀ, ਪੁਦੀਨੇ ਦੀ ਲੱਸੀ ਬਣਾਈ ਆ।
ਸੱਜੇ ਇਹਨੇ ਰੋਟੀ ਨਹੀਂ ਨਾ ਖਾਈ ਦੁਪਹਿਰੇ।
ਪੇਟ ਦੀ ਗਰਮੀ ਹੋਈ ਹੈ ਨਾ ਤੁਹਾਨੂੰ, ਪੇਟ ਦੀ ਗਰਮੀ ਵਾਸਤੇ ਬਹੁਤ ਵਧੀਆ ਏ ਉਹ ਲੱਸੀ।
ਰੋਟੀ ਨਹੀਂ ਨਾ ਖਾਂਦਾ ਇਹ।
ਲੱਸੀ ਲੈ ਕੇ ਆਉਣੀ, ਠੀਕ ਆ, ਪੁਦੀਨੇ ਦੀ। ਤੁਸੀਂ ਪੀ ਲਈ ਜੇ?
ਵਿੱਚ ਲੂਣ ਨਾ ਕੋਈ ਪਾ।
ਇਹਦੇ ਵਿੱਚ ਜਿਹੜਾ ਉਹ ਪੇਟ ਦੀ ਗਰਮੀ ਹੋ ਜਾਂਦੀ ਹੈ ਰੋਟੀ ਰੂਟੀ ਖਾ ਕੇ, ਜਾਂ ਫਿਰ ਕੋਈ ਆਪਾਂ ਮਤਲਬ ਵੈਸੇ ਵੀ ਧੁੱਪੇ ਜਾਂਦੇ ਆਉਂਦੇ ਹਾਂ ਨਾ, ਜਦੋਂ ਕਿਤੇ ਜਾਈਏ ਆਈਏ ਤਾਂ ਪੇਟ ਦੀ ਗਰਮੀ ਹੋ ਜਾਂਦੀ। ਉਸ ਵਾਸਤੇ ਜਿਹੜਾ ਹੈ ਉਹ ਸਭ ਤੋਂ ਬੈਸਟ ਆ ਪੁਦੀਨੇ ਦੀ ਲੱਸੀ, ਜਿਹਨੂੰ ਕਹਿ ਦਿੰਦੇ ਪੁਦੀਨੇ ਦੀ ਛਾਛ। ਅਤੇ ਮੈਂ ਸਵੇਰੇ ਬਣਾਈ ਸੀ, ਥੋੜ੍ਹੀ ਜਿਹੀ ਰਹਿ ਗਈ ਆ, ਹੁਣ ਮੈਂ ਦਿਵਜੋਤ ਨੂੰ ਦਿੰਦੀ ਹਾਂ, ਮੈਂ ਵੀ ਪੀ ਲਈ ਅਤੇ ਉਹਨਾਂ ਸਭ ਨੇ ਵੀ ਪੀ ਲਈ ਆ। ਅਤੇ ਵੈਸੇ ਕਤੀਰਾ ਗੂੰਦ ਵੀ ਭਿਉਂਈ ਸੀ ਸਵੇਰੇ, ਉਹ ਵੀ ਸਾਰਿਆਂ ਨੇ ਖਾਧੀ ਆ। ਅਤੇ ਹੈਰੀ ਤਾਂ ਖਾਂਦਾ ਨਹੀਂ ਹੁੰਦਾ, ਹੈਰੀ ਨੂੰ ਫਿਰ ਮੈਂ ਜਿਹੜਾ ਜੂਸ ਬਣਾਇਆ ਹੁੰਦਾ ਹੈ ਨਾ, ਉਹਦੇ ਵਿੱਚ ਹੀ ਦੇ ਦਿੰਦੀ ਹਾਂ ਉਹਨੂੰ। ਮੈਂ ਬਨਾਨਾ ਜਾਂ ਮੈਂਗੋ, ਕਿਸੇ ਨਾ ਕਿਸੇ ਫਰੂਟ ਦਾ ਜੂਸ ਬਣਾ ਕੇ ਦੁੱਧ ਦੇ ਨਾਲ ਉਸੇ ਵਿੱਚ ਹੀ ਮਿਕਸੀ 'ਤੇ ਪਾ ਦਿੰਦੀ, ਬਰੀਕ ਕਰਕੇ ਦੇ ਦਿੰਦੀ, ਫਿਰ ਉਹ ਪੀ ਲੈਂਦਾ ਏ। ਅਤੇ ਇੱਦਾਂ ਹੀ ਜਿਹੜਾ ਏ ਉਹ ਚਲੋ ਦਿਵਜੋਤ ਤਾਂ ਇੰਨਾ ਹੈ ਵੀ ਉਹ ਪੀ ਪੂ ਲੈਂਦਾ ਏ। ਦਿਵਜੋਤ ਨੂੰ ਇੱਦਾਂ ਹੀ ਦੇਵਾਂਗੇ ਅਤੇ ਉਹਨੇ ਪੀ ਲੈਣੀ ਆ। ਹਰਰਾਜ ਨੂੰ ਤਾਂ ਪੁਦੀਨਾ ਜਿਹੜਾ ਏ, ਨਾ ਤਾਂ ਉਹ ਚਟਨੀ ਖਾਂਦਾ ਏ, ਨਾ ਹੀ ਉਹਨੇ ਲੱਸੀ ਪੀਣੀ ਆ। ਉਹਨੂੰ ਵੀ ਦੇਖਦੀ ਕੋਈ ਨਾ ਕੋਈ ਆਈਡੀਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਪੁਦੀਨਾ ਠੰਡਾ ਹੁੰਦਾ ਏ, ਗਰਮੀਆਂ ਦੇ ਵਿੱਚ ਥੋੜ੍ਹੇ ਕੁ ਦਿਨਾਂ ਬਾਅਦ ਜ਼ਰੂਰ ਪੀਂਦੇ ਰਹਿਣਾ ਚਾਹੀਦਾ। ਵੈਸੇ ਤਾਂ ਨਿੰਬੂ ਪਾਣੀ ਬੈਸਟ ਆ, ਪਰ ਹਰਰਾਜ ਦੀ ਇੰਨੀ ਪ੍ਰੋਬਲਮ ਆ ਨਾ, ਉਹ ਕੋਈ ਵੀ ਚੀਜ਼ ਖਾਂਦਾ ਪੀਂਦਾ ਨਹੀਂ, ਨਿੰਬੂ ਪਾਣੀ ਵੀ ਨਹੀਂ ਉਹ ਪੀਂਦਾ। ਅਤੇ ਇਸ ਕਰਕੇ ਹਰਰਾਜ ਦੀ ਇੱਕ ਹੀ ਮੈਨੂੰ ਵਧੀਆ ਆਈਡੀਆ ਲੱਗਿਆ ਜਿਹੜਾ ਕਿ ਕਤੀਰਾ ਗੂੰਦ ਜੂਸ ਦੇ ਵਿੱਚ ਪਾ ਦਿੰਦੀ ਹਾਂ। ਅਤੇ ਹੁਣ ਮੇਰਾ ਇਰਾਦਾ ਉਹਨੂੰ ਇੱਕ ਇਸ ਤਰ੍ਹਾਂ ਜਿਹੜਾ ਇਹ ਪੁਦੀਨੇ ਦੇ ਪੱਤੇ ਵੀ ਖਵਾਏ ਪਿਆਏ ਜਾਣ। ਅਤੇ ਸਮਝ ਨਹੀਂ ਆਉਂਦੀ ਵੀ ਉਹਨੂੰ ਕਿੱਦਾਂ ਇਹ ਚੀਜ਼ ਜਿਹੜੀ ਆ ਪੁਦੀਨੇ ਨੂੰ ਪੁਦੀਨਾ ਦੇਵਾਂ। ਜਿੱਥੇ ਆਊਟ ਹੋ ਜਾਂਦੇ ਆ, ਜਿਹੜੀ ਆਵਾਜ਼ ਆਉਂਦੀ ਹੈ ਨਾ, ਇਹਦਾ ਮਤਲਬ ਆਊਟ ਹੋ ਜਾਂਦੇ ਆ।
ਆਹੋ।
ਜਾਂ ਟੁਣ ਟੁਣ ਵੱਜਣ ਲੱਗ ਪੈਂਦੀ ਹੈ।
ਮੰਮਾ,
ਹਾਂਜੀ,
ਕਿ ਮੈਂ
ਆਉਣੀ ਆ, ਪਾਪਾ ਉੱਥੇ ਹੀ ਆ। ਤੁਸੀਂ ਅੰਦਰ ਚਲੋ, ਮੈਂ ਆਉਂਦੀ, ਠੀਕ ਆ? ਭਾਜੀ ਕੋਲ ਆ।
6 ਵਜੇ ਆਏ ਹੋਣੇ ਹੁਣ ਤੇ।
ਕਿੰਨਵੇਂ ਲੈਵਲ ਤੇ ਪਹੁੰਚ ਗਏ ਡੈਡ ਜੀ?
ਸੱਤਵਾਂ।
ਕਿੰਨੇ ਨੰਬਰ ਤੇ ਪਹੁੰਚ ਗਏ ਜੀ?
ਮੈਂ ਸ਼ੁਰੂ ਕੀਤਾ।
ਕਿੰਨੇ ਨੰਬਰ ਤੇ ਪਹੁੰਚੇ?
ਸ਼ੁਰੂ ਹੀ ਕੀਤਾ ਜੀ?
ਉਹ ਕੱਟ ਹੋ ਜਾਂਦੀ ਆ।
ਆ ਇਹ ਆਊਟ ਹੀ ਹੋਈ ਜਾਂਦੇ ਬਾਰ ਬਾਰ। ਪਹਿਲਾ ਸੱਪ ਆਉਂਦਾ ਵਾ ਨਾ, ਉਹ ਵਾਲਾ ਮੇਰਾ ਜਾਂਦਾ ਬਸ, ਹੋਰ ਨਹੀਂ।
ਸੱਪ ਜੇ ਲਾਏ ਯਾਰ।
ਮੈਂ ਇੱਕੇ ਸੱਪ ਦੇ
ਸੱਪ ਹੀ ਘੁਮਾਈ ਜਾਂਦੇ ਆ ਤੇ
ਹੈ ਉਹ
ਖੇਡੀ ਜਾਣਾ।
ਸੱਪ ਹੀ ਘੁਮਾਈ ਜਾਂਦੇ।
ਸੱਪ ਜੇ ਗੁੱਡੂ।
ਡੈਡੀ ਦੀ ਇਸ ਵੇਲੇ 2 ਘੰਟੇ ਦੀ ਡਿਊਟੀ ਲੱਗ ਗਈ ਆ ਗੇਮ ਦੀ ਤੁਹਾਡੀ।
ਇਹ ਵੀ
ਰਖਵਾਲੀ ਰੱਖਿਓ ਹੁਣ ਗੇਮ ਦੀ।
ਇਹ ਨਾ ਕੰਮ ਕਰਿਆ ਕਰੋ, ਪਾਠ ਕਰਿਆ ਕਰੋ, ਮਹਾਰਾਜ ਦਾ ਨਾਮ ਲਿਆ ਕਰੋ। ਉਹ ਪੋਥੀ ਲਿਆ ਕੇ ਰੱਖੀ ਆ, ਪਾਠ ਕਰ ਲੈਣਾ ਵੀ ਮੈਂ ਉੱਥੋਂ ਆ ਕੇ ਦੁਕਾਨ ਤੋਂ ਉੱਥੋਂ
ਨਾ ਨਾ।
ਹਾਂ,
ਉਹ ਆ ਕੇ ਕਰ ਲਿਆ ਕਰਾਂਗੇ ਦੁਕਾਨ ਤੋਂ, ਬਹੁਤ ਸੌ ਸਾਲ ਹੋ ਗਿਆ ਦੁਕਾਨ ਤੇ ਆਉਂਦੇ ਨੂੰ।
ਇਹਨਾਂ ਕਹਿਣਾ
ਡੈਡੀ ਦੀ ਥੋੜੀ ਗਲਤੀ, ਦਿਵਜੋਤ ਨੇ ਸਿਖਾਈ ਆ।
ਹਾਂ,
ਮੈਂ ਦਿਵਜੋਤ ਦੀ ਗਲਤੀ ਆ।
ਇਹ ਵੀ ਹੁੰਦੀ ਹੈ, ਇਹ ਪੁੱਠੇ ਕੰਮ 'ਚ ਪਾਇਆ।
ਡੈਡੀ ਨੇ
ਹਲੇ ਵੀ ਟੱਕਰੇ ਆ,
ਮੈਂ ਬੜੀਆ ਲੱਭਦਾ ਮੈਨੂੰ ਲੱਭ ਗਈਆਂ ਸੀ, ਪਰ ਚਲਾਉਣੀ ਨਹੀਂ ਆਉਂਦੀ।
ਚਲਾਉਣੀਆਂ ਨਹੀਂ ਆਉਂਦੀਆਂ।
ਚਲਾਉਣੀ ਨਹੀਂ ਕਰਤੀ।
ਹੁਣ ਆ ਗਈਆਂ ਚਲਾਉਣੀਆਂ।
ਆਪੇ ਕੱਢ ਲੈਂਦੇ ਹੁਣ ਸ਼ੁਰੂ ਤੋਂ ਹੀ।
ਟੱਚ ਟੱਚ ਫੋਨ ਲੈ ਕੇ ਦੇਣਾ ਪੈਣਾ ਹੁਣ ਦਾਦੂ ਨੂੰ ਵੀ।
ਹੁਣ ਦਾਦੂ ਕਿੱਦਾਂ ਬਣਾਉਂਦੇ?
ਆਓ ਦਾਦੂ, ਜੇ ਟੱਚ ਫੋਨ ਲਓ, ਇਹਦਾ ਕੋਈ ਵੀ ਗੇਮ ਡਾਊਨਲੋਡ ਕਰ ਸਕਦੇ ਹੋ।
ਚੰਗਾ।
ਮਾੜਾ ਮੋਟਾ ਜਿਹੜਾ ਮਰਜ਼ੀ ਲਾਓ, ਪਰ ਤੇ ਕਰ ਸਕਦੇ।
ਇਹ ਚੱਕਰ ਪੈਸੇ ਕਮਾਉਣੇ ਪੁੱਤ।
ਉਹ 50 ਰੁਪਈਏ ਦੇਣੇ ਆ ਉਹਨਾਂ ਨੂੰ।
ਕਿਹਨਾਂ ਨੂੰ?
ਉਹਨਾਂ ਨੂੰ ਉਹ ਜਿਹੜੇ ਮੰਗਦੇ ਗੇਮ ਵਾਲੇ।
ਗੇਮ ਵਾਲੇ ਜਿਹੜੇ ਖੇਡਣ ਵਾਲੇ
ਨਹੀਂ ਨਹੀਂ, ਜਿਹੜੇ ਗੇਮ ਵਾਲੇ ਆ ਉਹ ਮੰਗਦੇ 50 ਰੁਪਈਏ ਤੇ ਤੁਹਾਡੀ ਇਹ ਗੇਮ
ਕੋਈ 50 ਪਾਓ ਫੇਰ ਚੱਲੂ,
ਤੇ ਫੇਰ ਚੱਲੂਗੀ।
ਲੱਗ ਆਹੋ, ਉਹ ਚੱਲੀ ਜਾਊ, ਚੱਲੀ ਜਾਊਗੀ, ਚੱਲੀ ਜਾਊਗੀ, ਫਿਰ ਨਹੀਂ ਖਤਮ
ਨਾਮ ਮਿਲ ਜੂ ਤੁਹਾਨੂੰ।
ਤੇ 50 50 ਲਈ ਜਾਂਦੇ ਉਹ, ਜਿਸ ਤਰ੍ਹਾਂ ਆ 850 700 ਲੈਂਦੇ ਆ 50।
ਹੋਣਾ। ਇਹਦੇ ਵਾਂਗੂ। ਉਹ ਵਧੀਆ ਜੋ ਸਗੋਂ ਉਹ ਵਧੀਆ ਜੋ ਉਹ ਗੱਡੀ ਵਾਲੇ ਵੀ ਆ ਤੇ ਇੱਕ ਬੰਦਾ ਉੜਦਾ ਵੀ ਆ।
ਵੇਖੋ ਕਿੱਡੀਆਂ ਇਹਨੂੰ ਗੇਮਾਂ ਦਾ ਪਤਾ ਵਾ। ਹੈਂ?
ਕੰਪਿਊਟਰ 'ਚ ਬੜੀਆਂ ਗੇਮਾਂ ਚੱਲਦੀਆਂ ਨੇ, ਭਜਾਈ ਜਾਣੇ ਭਜਾਈ ਵੇਖੀ ਨਹੀਂ ਨਾ, ਉਹ ਬੜੀਆਂ ਬੜੀਆਂ ਆਉਂਦੀਆਂ ਨੇ ਉਹਨਾਂ 'ਚ,
ਹਾਂ ਆਹੋ, ਉਹ ਵਾਈਸ ਸਿਟੀ ਖੇਡਦੇ ਸੀ ਪਾਪਾ।
ਬਹੁਤ ਬੜੀਆਂ ਬੜੀਆਂ ਆਉਂਦੀਆਂ।
ਡੰਡਾ
ਆਇਆ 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 ਆਇਆ।
ਇਹਨੇ ਲੱਤਾਂ ਛੱਡ।
ਦਾਦੀ ਨੂੰ ਕੁੱਟਣਾ, ਡੰਡਾ ਲੈ ਕੇ ਆਓ, ਡੰਡਾ ਡੰਡਾ ਦਾਦੂ ਨੂੰ ਦੋ। ਡੈਡੀ ਜੀ ਫੜ ਲਓ ਡੰਡਾ, ਲੈ ਲਓ ਇਤੋਂ, ਕੁੱਟੋ ਦਾਦੀ ਨੂੰ, ਕੁੱਟੋ।
ਦਾਦੀ ਨੂੰ ਪੁੱਛਣਾ ਵਾ।
ਤਾਂ ਤੁਹਾਨੂੰ ਮਾਰੂਗਾ।
ਅਰੇ ਤੇਰਾ
ਦਾਦੀ ਨੂੰ ਕੁੱਟੋ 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 ਦਾਦੀ ਨੂੰ।
ਦਾਦੀ ਨੂੰ।
ਦਾਦੀ ਨੂੰ ਆਪਦੀ ਵਾਰੀ ਆਈ ਤੇ ਹੁਣ ਦਾਦੀ ਨੂੰ ਪਹਿਲਾਂ ਡੰਡ ਭੱਜ ਕੇ ਤੇ ਬਚਾਉਣ ਫੜਨ ਗਿਆ ਵੀ ਨਹੀਂ ਫੜਨਾ ਨਹੀਂ ਆ।
ਤੂੰ ਬੜਾ ਕੁੱਤਾ ਪਤਾ ਵਾ।
ਡੈਡੀ ਰੌਲਾ ਪਾਉਂਦਾ ਤੇ ਆਂਦਾ ਵਾ ਵੀ ਦਾਦੀ ਹੈ ਮੇਰੀ ਆ।
ਕਿਹੜੀ ਗੱਲਾਂ ਰੌਲਾ ਪਾਉਣ ਦਾ?
ਦਾਦੀ ਦੇ ਬਾਰੇ ਕਰਦਾ।
ਹਾਏ, ਕੁੱਟਣ ਲੱਗੇ ਦਾਦੀ ਨੂੰ।
ਕਿਹੜੀ ਗੱਲਾਂ ਰੌਲਾ ਪਾਉਣ? ਹਾਏ ਹਾਏ, ਬੜੀ ਪੀੜ ਹੋ ਗਈ ਓ।
ਉਹ ਇੱਕ ਹੋਰ ਡੰਡਾ ਲੈਣ ਗਿਆ ਜੇ।
ਨਹੀਂ, ਕਿਹੜੀ ਗੱਲੋਂ?
ਉਹ ਦੁੱਧ ਮੰਗਣ ਦਾ ਆ।
ਮੁੰਡੇ
ਆਹੋ।
ਮੰਮੀ ਤੁਸੀਂ ਜਾਣ ਕੇ ਕਰੋ, ਜਾਣ ਕੇ ਕਰੋ।
ਲੈ ਜਾ, ਤੁਸੀਂ ਖੜਨਾ। ਹਾਏ
ਹਾਏ, ਦਾਦੀ ਦੇ ਕਿੰਨੇ ਪੀੜ ਹੁੰਦੇ ਈ।
ਜ਼ੋਰ ਦੀ ਆਵਾਜ਼ਾਂ ਮਾਰੋ, ਆਵਾਜ਼ ਮਾਰੋ ਹਰ ਰਾਜ, ਜ਼ੋਰ ਦੀ ਆਵਾਜ਼ਾਂ ਮਾਰੋ ਨਾ ਉਹਨੂੰ, ਹਰ ਰਾਜ ਨੂੰ ਆਵਾਜ਼ ਮਾਰੋ, ਹਰ ਰਾਜ ਨੂੰ।
ਨਾ ਲੈ ਜਾਣ। ਹਾਏ ਨੀ ਹਾਏ, ਹਾਏ ਮੈਨੂੰ ਮਰ ਗਈ, ਮੈਨੂੰ ਮਾਰਿਆ। ਇਹ ਛੋਟਾ ਲਾਦਾ, ਇਹ ਛੋਟਾ ਲੱਭਣ ਡਿਆ।
ਉਹਨੂੰ ਆਵਾਜ਼ ਨਹੀਂ ਸੁਣਦੀ ਉਹਨੂੰ। ਲੈ ਦਾਦੀ ਕੁੱਟਦੀ ਦਾਦੂ ਨੇ।
ਛੋਟਾ
ਹੈਰੀ ਹਾਏ ਹਾਏ, ਉਧਰ ਵੇਖ ਕੁੱਟ ਪੈਣ ਡਈ।
ਉਹ ਤੇਰੇ ਭੈਣ, ਤੇਰੇ ਭੈਣ,
ਡਾਂਗੋ ਡਾਂਗੀ ਹੋ ਗਏ ਜੇ।
ਤੇਰੇ ਮਾਰੀ
ਦਾਦੀ ਦਾ ਵੇਖ ਲਾ ਭਲਾ ਇੱਥੇ ਹੀ।
ਆਹੋ, ਦਾਦੀ ਨੂੰ ਨਹੀਂ ਮਾਰਨਾ ਆਂਦਾ।
ਤੇਰੇ ਮਾਰੀ।
ਕਰਦੀ ਕਾ ਕੇ।
ਮੈਂ ਦਾਦੀ ਨੂੰ ਮਾਰੂੰਗਾ।
ਚਲੋ ਭਾਜੀ ਨੂੰ ਕੁੱਟੋ ਫੇਰ ਇਹਦੇ ਨੂੰ।
ਛੋਟਾ ਲੰਮਾ।
ਡੈਡ ਜੀ, ਇਹਦੇ ਭਾਜੀ ਨੂੰ ਕੁੱਟੋ।
ਨਾ ਨਾ, ਹੱਥ ਪਾਓ।
ਜੇ ਮੇਰਾ ਵਜਾ ਇਹਨੂੰ। ਏ।
ਹਾਏ।
ਉਹਨੇ ਸਹਿ ਦਾ ਪਾਣੀ ਪਾ
ਕਿੱਦਾਂ ਵੱਟ ਕੇ ਕਿੰਨੀ ਜ਼ੋਰ ਦੀ ਲਿਆਉਂਦਾ ਏ।
ਆ ਮਾਰਦਾ ਵਾ।
ਲੜਕਣਾ ਨਿਕਲਦਾ ਨਹੀਂ,
ਉਹਦਾ ਆ ਵਾ ਤਾਂ ਡੰਡਾ।
ਮੈਂ
ਇੱਕ ਲੜਕਾਣਾ ਨਿਕਲਦਾ ਇਹਨਾਂ ਦੇ।
ਉਹਦਾ ਆ ਵਾ, ਉਹਦਾ ਡੰਡਾ ਵਾ।
ਮਾਰਾ ਥੋੜਾ ਵਾ। ਉੱਥੇ ਰੱਖੋ ਫਿਰ, ਉੱਥੇ ਹੀ, ਉੱਥੇ ਹੀ, ਉੱਥੇ
ਉਹ ਤਾਂ ਵੱਡਾ ਡੰਡਾ, ਛੋਟਾ ਲੈ।
ਉੱਥੇ ਰੱਖ ਸਾਰਾ ਕੁਝ ਖੇਪ
ਲੱਡਾ ਪੁੱਤ ਤੂੰ ਨਿੱਕਾ
ਮੈਂ ਕਿਹਾ
ਆ ਗਈ ਕੁੱਤਿਆ।
ਏ।
ਬੱਚਿਆਂ ਨੂੰ ਡੰਡਾ ਲੱਭਾ ਦੇ।
ਆਹੋ।
ਛੋਟਾ ਨਹੀਂ ਲੱਭਿਆ।
ਛੋਟਾ ਲੈ ਜਾ, ਛੋਟਾ ਡੰਡਾ।
ਲੱਭੇ ਤੇ ਲੱਗ ਗਿਆ।
ਛੋਟਾ।